ਕੈਨੇਡਾ ਵਿੱਚ ਭਾਰਤੀ ਪਰਵਾਰ ਦੀ ਮੌ.ਤ ਦੇ ਮਾਮਲੇ ਵਿੱਚ ਘਿਰੇ 2 ਪੁਲਿਸ ਅਫ਼ਸਰ। ਸ਼ਰਾਬ ਦਾ ਠੇਕਾ ਲੁੱਟ ਕੇ ਭੱਜੇ 2 ਪੰਜਾਬੀਆਂ ਦਾ ਕੀਤਾ ਜਾ ਰਿਹਾ ਸੀ ਪਿੱਛਾ। ਟਰੱਕ ਚਲਾ ਰਹੇ ਪੰਜਾਬੀ ਦੀ ਵੀ ਹੋਈ ਸੀ ਹਾਦਸੇ ਦੌਰਾਨ ਮੌਤ। ਸ਼ਰਾਬ ਦਾ ਠੇਕਾ ਲੁੱਟ ਕੇ ਫਰਾਰ ਹੋਏ 2 ਪੰਜਾਬੀਆਂ ਦਾ ਪਿੱਛਾ ਕਰਦਿਆਂ ਹਾਈਵੇ 401 ਤੇ ਗਲਤ ਪਾਸੇ ਗੱਡੀ ਭਜਾਉਣ ਦੌਰਾਨ ਵਾਪਰੇ ਜਾਨਲੇਵਾ ਹਾਦਸੇ ਦੇ ਮਾਮਲੇ ਵਿੱਚ ਡਰਹਮ ਰੀਜਨਲ ਪੁਲਿਸ ਦੇ 2 ਅਫਸਰਾਂ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਹਾਦਸੇ ਦੌਰਾਨ 3 ਮਹੀਨੇ ਦਾ ਆਦਿੱਤਿਆ ਵਿਵਾਨ ਅਤੇ ਉਸ ਦੇ ਗ੍ਰੈਂਡ ਪੇਰੈਂਟਸ ਮਣੀਵੰਨਨ ਸ਼੍ਰੀਨਿਵਾਸ ਪਿੱਲੇ ਅਤੇ ਮਹਾਲਕਸ਼ਮੀ ਅਨੰਤ ਕ੍ਰਿਸ਼ਨਨ ਮਾਰੇ ਗਏ ਸਨ, ਜਦਕਿ ਬੱਚੇ ਦੇ ਮਾਪਿਆਂ ਗੋਕੁਲਨਾਥ ਮਣੀਵੰਨਨ ਅਤੇ ਅਸ਼ਵਿਤਾ ਜਵਾਹਰ ਦੀ ਜਾਨ ਬਚ ਗਈ। ਸਪੈਸ਼ਲ ਇਨਵੈਸਟੀਗੇਸ਼ਨਜ਼ ਯੂਨਿਟ ਨੇ ਦੱਸਿਆ ਕਿ ਸਾਰਜੈਂਟ ਰਿਚਰਡ ਫਲਿਨ ਅਤੇ ਕਾਂਸਟੇਬਲ ਬ੍ਰੈਂਡਨ ਹੈਮਿਲਟਨ ਵਿਰੁੱਧ ਅਪਰਾਧਕ ਅਣਗਹਿਲੀ ਰਾਹੀਂ ਮੌਤ ਦਾ ਕਾਰਨ ਬਣਨ ਦੇ 3 ਅਤੇ ਅਪਰਾਧਕ ਅਣਗਹਿਲੀ ਰਾਹੀਂ ਸਰੀਰਕ ਨੁਕਸਾਨ ਪਹੁੰਚਾਉਣ ਦੇ 2 ਦੋਸ਼ ਆਇਦ ਕੀਤੇ ਗਏ ਨੇ। ਔਸ਼ਵਾ ਦੀ ਅਦਾਲਤ ਵਿੱਚ ਇਹਨਾਂ ਦੀ ਪੇਸ਼ੀ 13 ਫਰਵਰੀ ਨੂੰ ਹੋਵੇਗੀ। ਦੂਜੇ ਪਾਸੇ ਪੁਲਿਸ ਅਫਸਰਾਂ ਦੇ ਵਕੀਲਾਂ ਨੇ ਦੋਸ਼ਾਂ ਨੂੰ ਸਰਾਸਰ ਗਲਤ ਕਰਾਰ ਦਿੰਦਿਆਂ ਅਦਾਲਤ ਵਿੱਚ ਆਪਣਾ ਪੱਖ ਰੱਖਣ ਦਾ ਜ਼ਿਕਰ ਕੀਤਾ। ਵਕੀਲਾਂ ਨੇ ਕਿਹਾ ਕਿ ਪੁਲਿਸ ਅਫਸਰਾਂ ਦਾ ਇੱਕੋ ਇੱਕ ਮਕਸਦ ਹਾਈਵੇ ਤੋਂ ਲੰਘ ਰਹੇ ਲੋਕਾਂ ਨੂੰ ਸੁਚੇਤ ਕਰਦਿਆਂ ਉਹਨਾਂ ਦੀਆਂ ਜਾਨਾਂ ਬਚਾਉਣਾ ਸੀ ਅਤੇ ਇਸ ਦੇ ਨਾਲ ਹੀ ਉਹ ਲੁਟੇਰਿਆਂ ਨੂੰ ਰੋਕਣ ਦਾ ਯਤਨ ਕਰ ਰਹੇ ਸਨ। ਜਾਨਲੇਵਾ ਹਾਦਸਾ ਲੁਟੇਰਿਆਂ ਦੇ ਯੂ-ਹਾਲ ਟਰੱਕ ਕਰਕੇ ਵਾਪਰਿਆ ਅਤੇ ਇਸ ਵਾਸਤੇ ਪੁਲਿਸ ਬਿਲਕੁਲ ਵੀ ਜ਼ਿੰਮੇਵਾਰ ਨਹੀਂ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਸਾਬਕਾ ਕਮਿਸ਼ਨਰ ਕ੍ਰਿਸ ਲੂਇਸ ਦਾ ਇਸ ਮਾਮਲੇ ਬਾਰੇ ਕਹਿਣਾ ਸੀ ਕਿ ਉਹ SIU ਵੱਲੋਂ ਲਾਏ ਗੰਭੀਰ ਦੋਸ਼ਾਂ ਤੋਂ ਬਿਲਕੁਲ ਵੀ ਹੈਰਾਨ ਨਹੀਂ। ਇੰਨੀ ਵੱਡੀ ਤਰਾਸਦੀ ਰੋਕੀ ਜਾ ਸਕਦੀ ਸੀ ਜੇ ਪੁਲਿਸ ਅਫਸਰ ਲੁਟੇਰਿਆਂ ਦਾ ਪਿੱਛਾ ਕਰਨਾ ਛੱਡ ਦਿੰਦੇ। ਉਧਰ ਡਰਹਮ ਰੀਜਨਲ ਪੁਲਿਸ ਦੇ ਮੁਖੀ ਪੀਟਰ ਮੋਰੇਰਾ ਨੇ ਕਿਹਾ ਕਿ ਉਹ SIU ਦੇ ਫੈਸਲੇ ਦਾ ਸਤਿਕਾਰ ਕਰਦੇ ਨੇ ਅਤੇ ਅਦਾਲਤੀ ਫੈਸਲਾ ਆਉਣ ਤੱਕ ਉਡੀਕ ਕੀਤੀ ਜਾਵੇਗੀ। ਡਰਹਮ ਪੁਲਿਸ ਵੱਲੋਂ SIU ਨੂੰ ਮਾਮਲੇ ਦੀ ਪੜਤਾਲ ਵਿੱਚ ਪੂਰਾ ਸਹਿਯੋਗ ਦਿੱਤਾ ਗਿਆ ਅਤੇ ਦੋਵੇਂ ਅਫਸਰ ਤਨਖਾਹ ਸਮੇਤ ਮੁਅੱਤਲ ਕਰ ਦਿੱਤੇ ਗਏ। ਮੋਰੇਰਾ ਨੇ ਦੱਸਿਆ ਕਿ ਡਰਹਮ ਪੁਲਿਸ ਵੱਲੋਂ ਆਪਣੇ ਪੱਧਰ ਤੇ ਵੀ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸਾਰਜੈਂਟ ਫਲਿਨ 32 ਸਾਲ ਤੋਂ ਪੁਲਿਸ ਸੇਵਾ ਵਿੱਚ ਹੈ, ਜਦਕਿ ਕਾਂਸਟੇਬਲ ਹੈਮਿਲਟਨ 4 ਸਾਲ ਪਹਿਲਾਂ ਪੁਲਿਸ ਵਿੱਚ ਭਰਤੀ ਹੋਇਆ ਸੀ। ਯੂ-ਹਾਲ ਟਰੱਕ ਚਲਾ ਰਹੇ ਡਰਾਈਵਰ ਦੀ ਸ਼ਨਾਖਤ ਗਗਨਦੀਪ ਸਿੰਘ ਵਜੋਂ ਕੀਤੀ ਗਈ, ਜੋ ਮੌਕੇ ਤੇ ਹੀ ਮਾਰਿਆ ਗਿਆ ਅਤੇ ਉਸ ਦਾ ਸਾਥੀ ਲੰਮਾ ਸਮਾਂ ਹਸਪਤਾਲ ਵਿੱਚ ਦਾਖਲ ਰਿਹਾ, ਜਿਸ ਵਿਰੁੱਧ ਮੁਕੱਦਮਾ ਚੱਲ ਰਿਹਾ ਹੈ। ਗਗਨਦੀਪ ਸਿੰਘ ਕਈ ਮਾਮਲਿਆਂ ਵਿੱਚ ਨਾਮਜ਼ਦ ਰਹਿ ਚੁੱਕਾ ਸੀ ਅਤੇ ਸਾਲ 2024 ਦੇ ਸਿਆਲਾਂ ਵਿੱਚ ਉਸ ਨੂੰ $2000 ਦੀ ਜ਼ਮਾਨਤ ਤੇ ਰਿਹਾ ਕੀਤਾ ਗਿਆ।
ਇਸੇ ਮਾਮਲੇ ਵਿੱਚ ਉਸਨੇ 14 ਮਈ 2024 ਨੂੰ ਮਿਲਟਨ ਦੀ ਅਦਾਲਤ ਵਿੱਚ ਪੇਸ਼ ਹੋਣਾ ਸੀ, ਪਰ ਹੌਲਨਾਕ ਹਾਦਸਾ ਵਾਪਰ ਗਿਆ। ਡਰਹਮ ਪੁਲਿਸ ਮੁਤਾਬਕ ਬੋਮਨਵਿਲ ਦੇ LCBO store ਵਿੱਚ ਲੁੱਟ ਦੀ ਇਤਲਾਹ ਮਿਲਣ ਤੇ ਸ਼ੱਕੀਆਂ ਦਾ ਪਿੱਛਾ ਸ਼ੁਰੂ ਹੋਇਆ, ਜੋ ਲਗਾਤਾਰ ਵਧਦਾ ਚਲਾ ਗਿਆ। ਵਾਰਦਾਤ ਵੇਲੇ ਗਗਨਦੀਪ ਸਿੰਘ ਕਥਿਤ ਤੌਰ ਤੇ ਛੁਰੇ ਨਾਲ ਲੈਸ ਸੀ ਅਤੇ ਪੁਲਿਸ ਨੇ ਖਤਰਨਾਕ ਹਥਿਆਰ ਨੂੰ ਵੇਖਦਿਆਂ ਸੜਕ ਦੇ ਗਲਤ ਪਾਸੇ ਵੀ ਪਿੱਛਾ ਜਾਰੀ ਰੱਖਿਆ। Bureau report, Hamdard TV.